ਤਾਂ ਇਹ ਵੀਡੀਓ ਜਿਹੜੀ ਅੱਜ ਦੀ ਮੈਂ ਬਣਾਉਣ ਲੱਗਿਆ, ਤੁਹਾਡੇ ਲਈ ਬਹੁਤ ਕਾਰਗਰ ਸਿੱਧ ਹੋ ਸਕਦੀ ਹੈ, ਕਿਉਂਕਿ ਇਹਦੇ ਵਿੱਚ ਤਿੰਨ ਆਯੁਰਵੈਦਿਕ ਹੋਮ ਰੈਮਡੀਜ਼ ਮੈਂ ਦੱਸੀਆਂ ਨੇ, ਜਿਹੜੀਆਂ ਬਹੁਤ ਸਰਲ ਨੇ ਤੇ ਕੋਈ ਦੁਸ਼ਪ੍ਰਭਾਵ ਹੈ ਨਹੀਂ ਇਹਨਾਂ ਦਾ। ਤੁਸੀਂ ਇਹਨਾਂ ਨੂੰ ਸੇਵਨ ਕਰਕੇ ਆਨੰਦ ਮਹਿਸੂਸ ਕਰੋਗੇ। ਸਭ ਤੋਂ ਪਹਿਲਾਂ ਉੱਠ ਕੇ ਮਲ ਤਿਆਗਦੇ ਹਾਂ, ਫਿਰ ਸਾਡੇ ਦਿਨ ਦੀ ਸ਼ੁਰੂਆਤ ਹੁੰਦੀ ਹੈ, ਫਿਰ ਅਸੀਂ ਇਸ਼ਨਾਨ ਕਰਦੇ ਹਾਂ, ਫਿਰ ਸਾਨੂੰ ਆਨੰਦ ਮਹਿਸੂਸ ਹੁੰਦਾ। ਜਦੋਂ ਸਾਡਾ ਪੇਟ ਨਹੀਂ ਸਾਫ਼ ਹੋਇਆ, ਫਿਰ ਜਿਹੜੀਆਂ ਮੈਂ ਦਿੱਕਤਾਂ ਦੱਸੀਆਂ ਨੇ, ਉਹ ਪੂਰਾ ਦਿਨ ਅਸੀਂ ਉਹਨਾਂ ਨਾਲ ਪਿੰਜਣੀਆਂ 'ਚ ਸਾਡੇ ਦਰਦ ਹੋਣ ਲੱਗ ਜਾਂਦੇ। ਜੇ ਕਈਆਂ ਨੂੰ ਗਰਮੀ ਹੈ, ਜਿਨ੍ਹਾਂ ਨੂੰ ਪਿੱਤ ਵਧੀ ਹੋਈ ਆ, ਥੋੜ੍ਹਾ ਜਿਹਾ ਇਹਦੇ ਵਿੱਚ ਮਿਸ਼ਰੀ ਦਾ ਪਾਊਡਰ ਪਾ ਸਕਦੇ, ਉਹਦੇ ਨਾਲ ਇਹ ਥੋੜ੍ਹਾ ਸਵਾਦਿਸ਼ਟ ਵੀ ਬਣ ਜਾਂਦਾ ਤੇ ਲੈਣ 'ਚ ਵੀ ਕੋਈ ਦਿੱਕਤ ਨਹੀਂ ਆਉਂਦੀ ਸਾਨੂੰ ਦੋਸਤੋ। ਤੀਜੀ ਚੀਜ਼ ਆ ਅੰਜੀਰ। ਦੋਸਤੋ, ਮੈਂ ਜਿਹੜੇ ਵੀ ਨੁਸਖੇ ਤੁਹਾਨੂੰ ਦੱਸਦਾ, ਇਹ ਪੂਰੀ ਖੋਜ ਕਰਕੇ ਸਾਲੋ ਸਾਲ ਵਰਤ ਕੇ ਫਿਰ ਸੰਗਤ ਦੇ ਰੂਬਰੂ ਕਰਦੇ ਹਾਂ। ਤੁਸੀਂ ਵੀਡੀਓ ਨੂੰ ਪੂਰਾ ਧਿਆਨ ਨਾਲ ਵੇਖ ਲਿਆ ਕਰੋ ਤਾਂ ਕਿ ਕਿਤੇ ਕੋਈ ਗਲਤੀ ਨਾ ਹੋ ਜਾਵੇ। ਦੋਸਤੋ, ਜੇ ਸਾਡੇ ਦਿਨ ਦੀ ਸ਼ੁਰੂਆਤ ਚੰਗੀ ਹੋ ਜਾਵੇ ਤਾਂ ਪੂਰਾ ਦਿਨ ਅਸੀਂ ਤਰੋ-ਤਾਜ਼ਾ ਰਹਿੰਦੇ ਹਾਂ। ਪਰ ਜਦੋਂ ਅਸੀਂ ਵਾਸ਼ਰੂਮ ਦੇ ਵਿੱਚ ਜਾਂਦੇ ਹਾਂ, Toilet ਲਈ ਜਾਂਦੇ ਹਾਂ, 10-20 ਮਿੰਟ, ਅੱਧਾ ਘੰਟਾ, ਕਈ ਲੋਕ ਤਾਂ ਇੱਕ ਇੱਕ ਘੰਟਾ ਲੱਗਦਾ ਮਲ ਤਿਆਗਣ ਲਈ, ਭਾਵ ਕਬਜ਼ ਰਹਿੰਦੀ ਆ। ਤਾਂ ਇਹ ਵੀਡੀਓ ਜਿਹੜੀ ਅੱਜ ਦੀ ਮੈਂ ਬਣਾਉਣ ਲੱਗਿਆ, ਤੁਹਾਡੇ ਲਈ ਬਹੁਤ ਕਾਰਗਰ ਸਿੱਧ ਹੋ ਸਕਦੀ ਹੈ, ਕਿਉਂਕਿ ਇਹਦੇ ਵਿੱਚ ਤਿੰਨ ਆਯੁਰਵੈਦਿਕ ਹੋਮ ਰੈਮਡੀਜ਼ ਮੈਂ ਦੱਸੀਆਂ ਨੇ, ਜਿਹੜੀਆਂ ਬਹੁਤ ਸਰਲ ਨੇ ਤੇ ਕੋਈ ਦੁਸ਼ਪ੍ਰਭਾਵ ਹੈ ਨਹੀਂ ਇਹਨਾਂ ਦਾ। ਤੁਸੀਂ ਇਹਨਾਂ ਨੂੰ ਸੇਵਨ ਕਰਕੇ ਆਨੰਦ ਮਹਿਸੂਸ ਕਰੋਗੇ। ਜਦੋਂ ਸਾਨੂੰ ਕਬਜ਼ ਹੋ ਜਾਂਦੀ ਆ, ਭਾਵ ਸਾਡਾ ਪੇਟ ਇੱਕ ਵਾਰ 'ਚ ਸਾਫ਼ ਨਹੀਂ ਹੁੰਦਾ। ਕਈ ਵਾਰ ਕੀ ਹੁੰਦਾ, ਅਸੀਂ ਮਲ ਤਿਆਗਤਾ, Toilet ਜਾ ਆਏ, ਦੁਬਾਰੇ ਥੋੜ੍ਹੀ ਦੇਰ ਬਾਅਦ ਫੇਰ ਲੱਗਦਾ ਸਾਨੂੰ ਵੀ ਯਾਰ ਮੈਨੂੰ ਫੇਰ Toilet ਜਾਣਾ ਪਊਗਾ। ਕਈ ਵਾਰ ਅਸੀਂ ਨਹਾ ਧੋ ਕੇ ਤਿਆਰ ਹੋ ਜਾਂਦੇ ਹਾਂ ਕੰਮ ਤੇ ਜਾਣ ਲਈ, ਫੇਰ ਜਾਣਾ ਪੈਂਦਾ। ਉਹਦਾ ਇੱਕੋ ਇੱਕ ਕਾਰਨ ਆ ਵੀ ਪੇਟ ਇੱਕ ਵਾਰ ਸਾਫ਼ ਨਹੀਂ ਹੋਇਆ, ਅੰਤੜੀਆਂ ਨੇ ਮਲ ਪੂਰਾ ਨਹੀਂ ਛੱਡਿਆ, ਫਿਰ ਸਾਨੂੰ ਬੜੀ ਦਿੱਕਤ ਲੱਗਦੀ ਆ। ਉਹ ਤੋਂ ਬਾਅਦ ਕੀ ਹੁੰਦਾ ਜੀ, ਅਸੀਂ ਕੰਮ ਤੇ ਵੀ ਚਲੇ ਜਾਂਦੇ ਹਾਂ, ਫਿਰ ਉੱਥੇ ਸਾਨੂੰ ਥਕਾਵਟ ਮਹਿਸੂਸ ਹੁੰਦੀ ਆ, ਉੱਥੇ ਅਸੀਂ ਥੱਕੇ ਰਹਿੰਦੇ ਹਾਂ, ਭੁੱਖ ਸਾਨੂੰ ਨਹੀਂ ਲੱਗਦੀ, ਐਸਿਡਿਟੀ ਬਣਦੀ ਆ, ਪੇਟ ਭਾਰੀ ਰਹਿੰਦਾ, ਬਲੋਟਿੰਗ ਹੁੰਦੀ ਆ, ਸਿਰ ਦਰਦ ਹੁੰਦਾ। ਇਹ ਸਾਰੀਆਂ ਅਲਾਮਤਾਂ ਸਾਡੇ ਪੇਸ਼ ਆਉਂਦੀਆਂ ਨੇ। ਪਰ ਜਦੋਂ ਪੇਟ ਸਾਡਾ ਸ਼ੁਰੂ 'ਚ ਇੱਕ ਵਾਰ 'ਚ 5-7 ਮਿੰਟ 'ਚ ਐਨ ਕਲੀਅਰ ਹੋ ਜਾਂਦਾ, ਫਿਰ ਅਸੀਂ ਪੂਰਾ ਦਿਨ ਅਸੀਂ ਸੋਚਦੇ ਹਾਂ ਯਾਰ ਅੱਜ ਤਾਂ ਬੜਾ ਹੀ ਆਨੰਦ 'ਚ ਆ। ਸੋ ਸਾਰਾ ਕੰਮ ਉੱਥੋਂ ਦਿਨ ਦੀ ਸ਼ੁਰੂਆਤ ਦੀ ਜਿਹੜੀ ਮੈਂ ਗੱਲ ਕੀਤੀ ਹੈ, ਕਿਉਂਕਿ ਅਸੀਂ ਸਭ ਤੋਂ ਪਹਿਲਾਂ ਉੱਠ ਕੇ ਮਲ ਤਿਆਗਦੇ ਹਾਂ, ਫਿਰ ਸਾਡੇ ਦਿਨ ਦੀ ਸ਼ੁਰੂਆਤ ਹੁੰਦੀ ਹੈ, ਫਿਰ ਅਸੀਂ ਇਸ਼ਨਾਨ ਕਰਦੇ ਹਾਂ, ਫਿਰ ਸਾਨੂੰ ਆਨੰਦ ਮਹਿਸੂਸ ਹੁੰਦਾ। ਜਦੋਂ ਸਾਡਾ ਪੇਟ ਨਹੀਂ ਸਾਫ਼ ਹੋਇਆ, ਫਿਰ ਜਿਹੜੀਆਂ ਮੈਂ ਦਿੱਕਤਾਂ ਦੱਸੀਆਂ ਨੇ, ਉਹ ਪੂਰਾ ਦਿਨ ਅਸੀਂ ਉਹਨਾਂ ਨਾਲ ਪਿੰਜਣੀਆਂ 'ਚ ਸਾਡੇ ਦਰਦ ਹੋਣ ਲੱਗ ਜਾਂਦਾ।
ਹੁਣ ਆਪਾਂ ਗੱਲ ਕਰੀਏ, ਨਾ ਸਮਾਂ ਜ਼ਿਆਦਾ ਖਰਾਬ ਕਰੀਏ, ਜਿਹੜੀਆਂ ਮੈਂ ਤੁਹਾਨੂੰ ਔਸ਼ਧੀਆਂ ਦੱਸਣੀਆਂ ਨੇ। ਪਹਿਲੀ ਔਸ਼ਧੀ ਆ, ਬਹੁਤ ਵਾਰ ਮੈਂ ਦੱਸੀ ਆ, ਤ੍ਰਿਫਲਾ ਚੂਰਨ। ਤ੍ਰਿਫਲਾ ਚੂਰਨ ਦਾ ਕੰਮ ਕੀ ਆ? ਇਹਨੇ ਅੰਤੜੀਆਂ 'ਚ ਜਿਹੜਾ ਜੰਮਿਆ ਹੋਇਆ ਮਲ ਆ ਉਹਨੂੰ ਬਾਹਰ ਕੱਢਣਾ। ਇਹ ਪਰਮਾਤਮਾ ਨੇ ਜਿਹੜੀਆਂ ਸਾਡਾ ਪੰਜ ਭੌਤਿਕ ਸਰੀਰ ਬਣਾਇਆ ਨਾ, ਇਹਦੇ ਵਿੱਚ ਕੀ ਆ, ਜੋ ਵੀ ਅਸੀਂ ਅੱਜ ਖਾ ਲਿਆ ਉਹ ਦੂਸਰੇ ਦਿਨ ਪੂਰਾ ਸਾਡੇ ਪੇਟ 'ਚੋਂ ਬਾਹਰ ਨਿਕਲਣਾ ਚਾਹੀਦਾ, ਅੰਤੜੀਆਂ 'ਚੋਂ ਬਾਹਰ ਨਿਕਲਣਾ ਚਾਹੀਦਾ, ਫਿਰ ਅਸੀਂ ਤਾਜ਼ਾ ਮਹਿਸੂਸ ਕਰਦੇ ਹਾਂ। ਪਰ ਹੁੰਦਾ ਇਸ ਦੇ ਬਿਲਕੁਲ ਉਲਟਾ, ਜੋ ਅਸੀਂ ਖਾਂਦੇ ਰਹਿੰਦੇ ਹਾਂ ਅੰਤੜੀਆਂ 'ਚ ਟੌਕਸਿਨਸ, ਬੈਕਟੀਰੀਆਜ਼ ਜੰਮਦੇ ਰਹਿੰਦੇ ਨੇ। ਉਹਦੇ ਨਾਲ ਕੀ ਹੁੰਦਾ ਵੀ ਬਹੁਤ ਸਾਨੂੰ ਭਿਆਨਕ ਬਿਮਾਰੀਆਂ ਵੀ ਲੱਗ ਜਾਂਦੀਆਂ ਨੇ ਕਈ ਵਾਰੀ, ਕਿਉਂਕਿ ਅੰਦਰ ਗੰਦਗੀ ਜਮ੍ਹਾਂ ਹੁੰਦੀ ਆ, ਸਾਲੋਂ ਸਾਲ ਦੀ ਗੰਦਗੀ ਜਮ੍ਹਾਂ ਹੋ ਜਾਂਦੀ ਆ। ਤ੍ਰਿਫਲੇ ਨੇ ਕੀ ਕਰਨਾ, ਤੁਹਾਡੀ ਪੈਰਾਸਟੈਟਿਕ ਮੂਵਮੈਂਟ ਆ ਜਿਹੜੀ ਸਰੀਰ ਦੀ, ਉਹ ਹੁੰਦੀ ਆ ਜਿਹੜੀ ਮਲ ਨੂੰ ਧੱਕਦੀ ਆ ਅੱਗੇ, ਮਲ ਨੂੰ ਅੱਗੇ ਧੱਕਣਾ ਜਿਹਨੇ ਅੰਤੜੀਆਂ 'ਚੋਂ, ਉਹਨੂੰ ਰੈਗੂਲਰ ਕਰਦੀ ਆ, ਉਹਨੂੰ ਤੇਜ਼ ਕਰਦੀ ਆ। ਫਿਰ ਸਾਡਾ ਜਿਹੜਾ ਅੰਤੜੀਆਂ ਨੇ ਉਹ ਸਾਫ਼ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤ੍ਰਿਫਲਾ ਚੂਰਨ ਮੈਂ ਤੁਹਾਨੂੰ ਕਈ ਵਾਰ ਦੱਸਿਆ, ਹਰੜ, ਬਹੇੜਾ, ਆਮਲਾ, ਤਿੰਨੇ ਚੀਜ਼ਾਂ ਦਾ ਮਿਸ਼ਰਣ ਆ। ਕਈ ਲੋਕ ਇਹਨੂੰ ਬਰਾਬਰ ਮਾਤਰਾ 'ਚ ਬਣਾਉਂਦੇ ਨੇ, ਕਈ ਇਹਨੂੰ 1 2 3 ਦੇ ਫਾਰਮੂਲੇ ਨਾਲ ਬਣਾ ਲੈਂਦੇ ਨੇ। ਉਹ ਤੁਸੀਂ ਮੇਰੀ ਹੋਰ ਵੀਡੀਓ ਦੇਖ ਸਕਦੇ ਹੋ ਜਿਹਦੇ ਵਿੱਚ ਮੈਂ ਤ੍ਰਿਫਲੇ ਨੂੰ ਪੂਰਾ ਖੋਲ੍ਹ ਕੇ ਦੱਸਿਆ ਹੋਇਆ। ਤ੍ਰਿਫਲਾ ਲੈਣਾ ਕਿੱਦਾਂ ਆ ਉਹ ਵੀ ਮੈਂ ਤੁਹਾਨੂੰ ਇੱਥੇ ਹੀ ਦੱਸ ਦਿੰਦਾ। ਤ੍ਰਿਫਲਾ ਲੈਣਾ ਤੁਸੀਂ ਨੇ ਸ਼ਾਮ ਨੂੰ 1 ਚਮਚ ਗਰਮ ਪਾਣੀ ਨਾਲ ਖਾਣਾ ਖਾਣ ਤੋਂ ਬਾਅਦ ਸੌਣ ਦੇ ਟਾਈਮ ਲੈ ਲੈਣਾ, ਤਾਂ ਉਹਦੇ ਨਾਲ ਤੁਹਾਡਾ ਮਲ ਜਿਹੜਾ ਆ ਬਿਲਕੁਲ ਅੰਤੜੀਆਂ ਛੱਡਣਾ ਸ਼ੁਰੂ ਕਰ ਦੇਣਗੀਆਂ ਤੇ ਪੇਟ ਸਾਫ਼ ਹੋਣਾ ਸ਼ੁਰੂ ਹੋ ਜਾਊਗਾ। ਦੂਜੀ ਔਸ਼ਧੀ ਆ ਦੋਸਤੋ, ਉਹ ਵੀ ਮੈਂ ਬਹੁਤ ਵਾਰ ਦੱਸੀ ਹੋਈ ਆ, ਈਸਬਗੋਲ ਦਾ ਬੁਰਾਦਾ। ਇਹਦੇ ਵਿੱਚ ਕੀ ਹੁੰਦਾ, ਇਹ ਫਾਈਬਰ ਯੁਕਤ, ਇਹਦੇ ਵਿੱਚ ਇਹ ਫਾਈਬਰ ਆ, ਬਿਲਕੁਲ ਫਾਈਬਰ ਆ। ਇਹ ਕੀ ਕਰਦਾ, ਤੁਹਾਡੀਆਂ ਅੰਤੜੀਆਂ ਦੇ ਵਿੱਚ ਜਮ੍ਹਾਂ ਗੰਦਗੀ ਨੂੰ ਇਹ ਵੀ ਬਾਹਰ ਕੱਢਦਾ, ਕਿਉਂਕਿ ਇਹਨੇ ਅੰਦਰ ਜਾ ਕੇ ਫਾਈਬਰ ਨੇ ਫੁੱਲ ਜਾਣਾ, ਫੁੱਲ ਕੇ ਅੰਤੜੀ ਨੂੰ ਇੱਦਾਂ ਸਾਫ਼ ਕਰਦੇ ਜਾਣਾ, ਆਪ ਇਹ ਜੰਮਦਾ ਨਹੀਂ ਤੇ ਜੰਮੀ ਹੋਈ ਚੀਜ਼ ਨੂੰ ਬਾਹਰ ਕੱਢਦਾ। ਇਹਨੂੰ 1 ਜਾਂ 2 ਚਮਚ ਜਿੰਨੀ ਕੁ ਸਾਨੂੰ ਕਬਜ਼ ਆ ਪਾਣੀ 'ਚ ਘੋਲ ਕੇ 2-3 ਮਿੰਟ ਦੇ ਵਿੱਚ ਵਿੱਚ ਪੀ ਲੈਣਾ ਚਾਹੀਦਾ। ਜ਼ਿਆਦਾ ਦੇਰ ਇਹਨੂੰ ਘੋਲ ਕੇ ਨਹੀਂ ਰੱਖਣਾ ਚਾਹੀਦਾ, ਕਿਉਂਕਿ ਉਹ ਫਿਰ ਬਹੁਤ ਗਾੜਾ ਹੋ ਜਾਂਦਾ, ਪੀਣ ਦੇ ਵਿੱਚ ਦਿੱਕਤ ਆਉਂਦੀ ਆ। ਇਹਨੂੰ ਘੋਲ ਲਓ। ਜੇ ਕਈਆਂ ਨੂੰ ਗਰਮੀ ਆ, ਜਿਨ੍ਹਾਂ ਨੂੰ ਪਿੱਤ ਵਧੀ ਹੋਈ ਆ, ਥੋੜ੍ਹਾ ਜਿਹਾ ਇਹਦੇ ਵਿੱਚ ਮਿਸ਼ਰੀ ਦਾ ਪਾਊਡਰ ਪਾ ਸਕਦੇ ਨੇ, ਉਹਦੇ ਨਾਲ ਇਹ ਥੋੜ੍ਹਾ ਸਵਾਦਿਸ਼ਟ ਵੀ ਬਣ ਜਾਂਦਾ ਤੇ ਲੈਣ 'ਚ ਵੀ ਕੋਈ ਦਿੱਕਤ ਨਹੀਂ ਆਉਂਦੀ ਸਾਨੂੰ ਦੋਸਤੋ। ਤੀਜੀ ਚੀਜ਼ ਆ ਅੰਜੀਰ। ਅੰਜੀਰ ਦਾ ਸੇਵਨ ਆ ਜਿਹੜਾ ਉਹ ਅਸੀਂ ਇੱਦਾਂ ਵੀ ਖਾ ਸਕਦੇ ਹਾਂ ਅੰਜੀਰ ਨੂੰ, 2-3 ਅੰਜੀਰ ਖਾ ਕੇ ਗਰਮ ਪਾਣੀ ਪੀ ਸਕਦੇ ਹਾਂ। ਪਰ ਜੋ ਆਯੁਰਵੇਦ ਨੇ ਦੱਸਿਆ ਵੀ ਜਿਹੜੇ ਵੀ ਇਹ ਡਰਾਈ ਫਰੂਟਸ ਹੁੰਦੇ ਨੇ ਇਹਨਾਂ ਨੂੰ ਰਾਤ ਨੂੰ ਭਿਉਂ ਕੇ ਸਾਨੂੰ ਖਾਣਾ ਚਾਹੀਦਾ। ਇਹਨੂੰ ਤੁਸੀਂ ਰਾਤ ਨੂੰ ਪਾਣੀ 'ਚ ਭਿਉਂ ਕੇ ਰੱਖ ਸਕਦੇ ਹੋ, ਉਹ ਪਾਣੀ ਵੀ ਪੀ ਸਕਦੇ ਹੋ। ਸਵੇਰੇ ਅੰਜੀਰ ਨੇ ਫੁੱਲ ਜਾਣਾ ਤੇ ਉਹਨੂੰ ਚਬਾ ਚਬਾ ਕੇ ਅਸੀਂ ਨੇ ਖਾ ਲੈਣਾ। ਖਾਣ ਤੋਂ ਬਾਅਦ ਇੱਕ ਗਲਾਸ ਗਰਮ ਪਾਣੀ ਦਾ ਸਾਨੂੰ ਪੀ ਲੈਣਾ ਚਾਹੀਦਾ ਦੋਸਤੋ।
ਜਾਂ ਅੰਜੀਰ ਕਈਆਂ ਜਿਨ੍ਹਾਂ ਨੂੰ ਖੁਸ਼ਕੀ ਆ, ਕੋਈ ਸਕਿਨ ਦੀ ਪ੍ਰੋਬਲਮ ਆ, ਉਹ ਇਹਨੂੰ ਦੁੱਧ 'ਚ ਵੀ ਭਿਉਂ ਸਕਦੇ ਨੇ। ਪੂਰੇ ਗਰਮ ਦੁੱਧ 'ਚ ਰਾਤ ਨੂੰ ਅੰਜੀਰ ਭਿਉਂ ਕੇ ਰੱਖ ਦਿਓ, ਸਵੇਰੇ ਉਹਨੂੰ ਮੈਸ਼ ਕਰਕੇ ਉਹ 'ਚ ਹੋਰ ਗਰਮ ਪਾਣੀ ਪਾ ਲਓ, ਚਾਹੇ ਦੁੱਧ ਪਾ ਲਓ, ਉੱਦਾਂ ਪੀਣ ਨਾਲ ਬਹੁਤ ਜ਼ਿਆਦਾ ਲਾਭ ਮਿਲਦਾ ਅੰਜੀਰ ਨੂੰ। ਦੋਸਤੋ, ਮੈਂ ਜਿਹੜੇ ਵੀ ਨੁਸਖੇ ਤੁਹਾਨੂੰ ਦੱਸਦਾ, ਇਹ ਪੂਰੀ ਖੋਜ ਕਰਕੇ ਸਾਲੋ ਸਾਲ ਵਰਤ ਕੇ ਫੇਰ ਸੰਗਤ ਦੇ ਰੂਬਰੂ ਕਰਦੇ ਹਾਂ। ਤੁਸੀਂ ਵੀਡੀਓ ਨੂੰ ਪੂਰਾ ਧਿਆਨ ਨਾਲ ਵੇਖ ਲਿਆ ਕਰੋ ਤਾਂ ਕਿ ਕਿਤੇ ਕੋਈ ਗਲਤੀ ਨਾ ਹੋ ਜਾਵੇ। ਕਈ ਲੋਕ ਮੈਂ ਦੇਖਿਆ ਵੀ ਵੀਡੀਓ ਨੂੰ ਕੱਟ-ਕੱਟ ਕੇ ਦੇਖਦੇ ਰਹਿੰਦੇ ਨੇ, ਇੱਥੋਂ ਛੱਡਤੀ ਅੱਗਿਓਂ ਦੇਖ ਲਈ, ਉਹ ਫਿਰ ਪੂਰੇ ਇੱਕ ਤਾਂ ਗੱਲ ਜਿਹੜੀ ਮੈਂ ਸਮਝਾਉਣੀ ਚਾਹੁੰਦਾ ਉਹ ਸਮਝ ਨਹੀਂ ਆਉਂਦੀ ਤੇ ਸਾਨੂੰ ਪਤਾ ਨਹੀਂ ਲੱਗਦਾ ਵੀ ਕਿਹੜੀਆਂ ਔਸ਼ਧੀਆਂ ਕਿੰਨੀ ਮਾਤਰਾ 'ਚ ਲੈਣੀਆਂ ਨੇ। ਸੋ ਤੁਸੀਂ ਇਸ ਵੀਡੀਓ, ਸਾਡੀਆਂ ਵੀਡੀਓਜ਼ ਨੂੰ ਬਹੁਤ ਕਈ ਸਾਲਾਂ ਤੋਂ ਪਿਆਰ ਦਿੰਦੇ ਹੋ, ਉਹਦੇ ਲਈ ਧੰਨਵਾਦ ਵੀ ਆ। ਤੇ ਤੁਸੀਂ ਮੇਰਾ YouTube channel Vaid Shiv Kumar ਇਹਨੂੰ ਸਬਸਕ੍ਰਾਈਬ ਕਰ ਲਓ। ਹੁਣ ਬਹੁਤ ਸਾਰੀਆਂ ਵੀਡੀਓ ਨੇ ਜਿਹੜੀਆਂ ਉਹ ਤੁਹਾਨੂੰ ਮਿਲਦੀਆਂ ਰਹਿਣਗੀਆਂ। ਤੇ ਜੇ ਕੋਈ ਆ ਕੇ ਮਿਲਣਾ ਚਾਹੁੰਦਾ, ਸਾਨੀਪੁਰ ਰੋਡ ਸਰਹਿੰਦ, ਵੈਦ ਸ਼ਿਵ ਕੁਮਾਰ, ਸਾਨੀਪੁਰ ਰੋਡ ਸਰਹਿੰਦ, ਉੱਥੇ ਸਾਡਾ ਆਫਿਸ ਆ। ਇਹ ਬਿਲਕੁਲ ਨਾ ਜਿਹੜੀ ਜਦੋਂ ਆਪਾਂ GT road ਤੋਂ ਸਾਨੀਪੁਰ ਨੂੰ ਜਾਂਦੇ ਆ, ਪੂਰਾ 1 ਕਿਲੋਮੀਟਰ ਆ ਜਾਣਾ, ਸੱਜੇ ਹੱਥ ਦਵਾਖਾਨਾ ਆ, ਬਿਲਕੁਲ ਨਹਿਰ ਦੇ ਨੇੜੇ ਆ। ਸੋ ਤੁਸੀਂ ਉੱਥੇ ਆ ਕੇ ਵੀ ਮਿਲ ਸਕਦੇ ਹੋ, ਅਪਾਇੰਟਮੈਂਟ ਲੈ ਕੇ ਮਿਲਣਾ ਚਾਹੀਦਾ ਆ। ਧੰਨਵਾਦ ਜੀ।
ਵਿਸ਼ਵ ਪ੍ਰਸਿੱਧ ਵੈਦ ਸ਼ਿਵ ਕੁਮਾਰ ਸੂਦ, ਸਾਨੀਪੁਰ ਰੋਡ, ਸਰਹਿੰਦ। ਵਧੇਰੇ ਜਾਣਕਾਰੀ ਲਈ ਕਾਲ ਕਰੋ 99154 80877, 99154 80877।